ਚਾਈਨਾਂ ਡੋਰ ਵੇਚਣ ਵਾਲੇ ਹੋ ਜਾਓ ਹੁਣ ਸਾਵਧਾਨ, ਕਿਉਂਕਿ ਪ੍ਰਸ਼ਾਸਨ ਨੇ ਹੁਣ ਚਾਈਨਾਂ ਡੋਰ ਵੇਚਣ ਵਾਲਿਆਂ ਤੇ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ। ਤੁਸੀਂ ਵੀ ਦੇਖੋ ਪੂਰੀ ਵੀਡੀਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ।
ਤੁਹਾਨੂੰ ਪਤਾ ਇਹਨਾਂ ਨਿਆਣੇ ਮਰਦੇ ਆ।
ਪੈਰੀਂ ਹੱਥ ਲਾਉਂਦਾ।
ਨਾ ਨਾ ਨਾ, ਜਦ ਤੁਹਾਨੂੰ ਪਤਾ ਹੈ ਇਹ ਚੀਜ਼ ਨਾਲ ਨਿਆਣੇ ਮਰਦੇ ਆ ਤੇ ਤੁਸੀਂ ਆਹ ਦੇਖੋ।
ਭਾਜੀ, ਇੱਕ ਮਿੰਟ, ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣੋ। ਮੈਂ ਗਲਤ ਕੰਮ ਨਹੀਂ ਕਰਦਾ ਭਾਜੀ।
ਨਹੀਂ। ਆ ਯਾਰ, ਗਲਤ ਹੀ ਆ, ਇਹ ਕੀ ਆ? ਇਹ ਗਲਤ ਕੰਮ ਆ, ਪਤਾ ਨਾ ਇਹਦਾ ਕਿੰਨਾ ਨੁਕਸਾਨ ਹੈ?
ਭਾਜੀ, ਮੈਂ ਗਾਂਹ ਤੋਂ ਨਹੀਂ ਕਰਦਾ।
ਹੈਂ?
ਇਹ ਗਾਂਹ ਤੋਂ ਨਹੀਂ ਕਰਦਾ।
ਉਹ ਨਹੀਂ, ਗਾਂਹ ਤੋਂ ਕਰਨ ਦੀ ਲੋੜ ਹੀ ਨਹੀਂ। ਹੁਣ ਨਿੱਕੇ ਨਿੱਕੇ ਬੱਚੇ ਤੁਹਾਡੇ ਕੋਲ ਆ ਕੇ ਮੰਗਦੇ ਆ ਨਾ, ਮੇਰੀ ਗੱਲ ਸੁਣੋ, ਉਹ ਚੀਜ਼ ਤੁਹਾਡੇ ਕੋਲ ਨਹੀਂ ਹੈਗੀ, ਗੱਲ ਇੱਕ ਅਲੱਗ ਚੀਜ਼ ਆ। ਇਹਦੇ ਨਾਲ ਕਿੰਨੇ ਬੱਚੇ ਮਰਦੇ ਆ।
ਭਾਜੀ, ਮੈਂ ਪੈਰੀਂ ਹੱਥ ਲਾਉਣਾ ਤੁਹਾਡੇ।
ਉਹ ਪੈਰੀਂ ਹੱਥ ਲਾਉਣ ਨਹੀਂ।
ਗਾਂਹ ਵਾਸਤੇ ਜੇ ਮੈਂ ਨਾ ਕੰਮ ਕਰੂੰਗਾ।
ਉਹ ਨਹੀਂ ਨਹੀਂ, ਪੈਰੀਂ ਹੱਥ ਲਾਉਣ ਨਾਲ ਇਦਾਂ ਥੋੜੀ ਹੁੰਦੀ ਹੈ। ਅੱਜ ਤੈਨੂੰ ਅਸੀਂ ਛੱਡ ਦਾਂਗੇ, ਠੀਕ ਆ, ਕੱਲ ਨੂੰ ਹੋਰ ਕਿੰਨੇ ਨਿਆਣੇ ਮਰਦੇ ਆ।
ਉਹ ਭਾਜੀ ਯਾਰ, ਮੈਂ ਤੇ ਆ ਭਾਜੀ।
ਉਹ ਮਿਹਨਤ ਵਾਲੀ ਗੱਲ ਨਹੀਂ। ਆ ਲਿਫਾਫੇ ਚ ਪਾ, ਲਿਫਾਫਾ ਦੇ।
ਮੈਂ ਤੇ ਆ ਯਾਰ।
ਮਿਹਨਤ ਵਾਲੀ ਗੱਲ ਨਹੀਂ ਭਰਾ ਮੇਰਾ, ਸੌਰੀ, ਇਸ ਚੀਜ਼ ਦੇ ਵਿੱਚ ਕੋਈ ਲਿਹਾਜ਼ ਨਹੀਂ।
ਭਾਈ ਮੈਂ ਮੰਨਦਾ, ਮੈਂ ਕਿਹਾ ਗਾਂਹ ਵਾਸਤੇ ਤਾਂ ਇੱਕ ਮਿੰਟ, ਇੱਕ ਵਾਰਨਿੰਗ ਤਾਂ ਬਣਦੀ ਭਾਈ, ਇੱਕ ਵਾਰਨਿੰਗ ਬਣਦੀ।
ਯਾਰ, ਵਾਰਨਿੰਗ ਦੀ ਗੱਲ ਨਹੀਂ।
ਇੱਕ ਮਿੰਟ ਭਾਜੀ, ਇੱਕ ਵਾਰਨਿੰਗ ਬਣਦੀ ਹੈ ਨਾ ਭਾਈ, ਜੇ ਮੈਂ ਗਾਂਹ ਵਾਸਤੇ।
ਭਾਜੀ, ਵਾਰਨਿੰਗ ਤਾਂ ਤੈਨੂੰ ਤਾਂ ਦੇਂਗੇ ਜੇ ਕੰਮ ਮਾੜਾ ਮੋਟਾ ਹੋਵੇ। ਹੁਣ ਤੇ ਤੇਰੇ ਕੋਲ ਹੁਣ ਪੇਟੀਆਂ ਦੀਆਂ ਪੇਟੀਆਂ ਤੇਰੇ ਕੋਲ ਪਈਆਂ।
ਸਹੁੰ ਲੱਗੇ ਜੇ ਮੇਰੇ ਤੋਂ ਹੋਵੇ।
ਉਹ ਯਾਰ, ਆ ਚਾਰ ਪੀਸ ਤਾਂ ਮੇਰੇ ਤੋਂ ਹੁਣ ਮੰਗਾਏ ਆ।
ਚਾਰ ਪੀਸ ਮੰਗਾਏ ਆ ਭਾਜੀ ਮੈਂ, ਚਾਰ ਪੀਸ ਭਾਜੀ ਮੈਂ ਤੈਨੂੰ ਲਿਆ ਕੇ ਦਿੰਦਾ ਗਾਂਹ।
ਉਸ ਸਾਈਡ ਤੇ।
ਇੱਕ, ਦੋ, ਇੱਧਰਲੇ ਪਾਸੇ। ਸਾਰੇ ਇੱਕ ਉਹ ਮਗਰ ਪਿਆ। ਤਿੰਨ।
ਆ ਗੱਟੂ ਆ, ਠੀਕ ਹੈ, ਲਿਫਾਫਾ ਦੇਖ।
ਭਾਜੀ, ਮੈਂ ਤੇ ਭਾਜੀ ਯਾਰ, ਨਾ ਕਰ ਯਾਰ।
ਨਾ ਨਾ, ਇਹ ਤੁਸੀਂ ਲੈ ਕੇ ਕਿੱਥੋਂ ਆਉਂਦੇ ਆ?
ਹੈਂ?
ਸੱਚ ਦੱਸ ਦੇ, ਤੈਨੂੰ ਕੁਛ ਨਹੀਂ ਕਹਿੰਦੇ।
ਭਾਜੀ, ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣੋ।
ਹਾਂ, ਸੁਣਦੇ।
ਮੈਂ ਭਾਜੀ ਆਨਲਾਈਨ ਮੰਗਾਉਂਦਾ ਸੀਗਾ ਕਰਨਾਲ ਤੋਂ। ਤੇ ਉਹ ਬੰਦਾ ਹੁਣ ਫੋਨ ਨਹੀਂ ਚੱਕਦਾ, ਤੁਹਾਨੂੰ ਮੈਂ ਦੱਸਿਆ ਹੀ ਆ ਨਾ, ਮੈਂ ਗਾਂਹ ਦੁਕਾਨਾਂ ਤੋਂ ਮੈਂ ਵੀ ਲਿਆਉਂਦਾ ਹੁੰਦਾ।
ਦੁਕਾਨ ਕੋਈ ਦੱਸ ਕਿੱਥੋਂ ਲੈਂਦਾ, ਆਪਾਂ ਤੈਨੂੰ ਨਹੀਂ ਕੁਛ ਕਹਿੰਦੇ।
ਭਾਜੀ, ਯਕੀਨ ਕਰ।
ਤੇਰੇ ਨਾਲ ਵਾਅਦਾ ਸਾਡਾ, ਤੈਨੂੰ ਅਸੀਂ ਕੁਛ ਨਹੀਂ ਕਹਿੰਦੇ ਤੇ ਪਰਚਾ ਨਹੀਂ ਹੋਣ ਦੇਵਾਂਗੇ। ਉਹ ਦੱਸ, ਸੱਚ ਦੱਸ ਕਿੱਥੋਂ ਲੈ ਕੇ ਆਉਣਾ ਤੇ ਕਿੰਨੇ ਗੱਟੂ ਤੇਰੇ ਕੋਲ ਹੋਰ ਪਏ ਆ?
ਭਾਜੀ, ਮੇਰੇ ਤੋਂ ਕਸਮੀ ਗੱਲ ਆ, ਮੈਂ ਹੁਣ ਲੈ ਕੇ ਆਂਦੇ ਯਾਰ, ਮੇਰੇ ਤੋਂ ਗੱਟੂ ਹੈ ਨਹੀਂ ਗੇ। ਤੁਸੀਂ ਨਾ, ਤੁਸੀਂ ਯਕੀਨ ਕਰੋ।
ਕਿੱਥੋਂ ਲੈ ਕੇ ਆਂਦੇ? ਚੱਲ ਇਹ ਦੱਸ ਕਿੱਥੋਂ ਲੈ ਕੇ ਆਂਦੇ?
ਭਾਈ ਹੁਣ ਨਹੀਂ ਨਹੀਂ।
ਮੈਂ ਕਿਹਾ ਤੂੰ ਦੱਸ ਦੇ। ਯਾਰ ਏਦਾਂ ਨਹੀਂ, ਤੂੰ ਸੱਚਾਈ ਦੱਸ, ਆਪਾਂ ਤੈਨੂੰ ਕੁਛ ਨਹੀਂ ਕਹਿੰਦੇ।
ਇੱਕ ਮਿੰਟ। ਭਾਈ, ਸੱਚਾਈ ਦੱਸਦਾ ਮੈਂ।
ਏਦਾਂ ਨਹੀਂ, ਗਲਤ ਕੰਮ ਨਹੀਂ, ਗਲਤ ਕੰਮ ਦੇ ਵਿੱਚ ਆਪਾਂ ਬਖਸ਼ਾਂਗੇ ਨਹੀਂ।
ਭਾਈ, ਗਲਤ ਕੰਮ ਤੁਸੀਂ ਯਕੀਨ ਕਰੋ ਭਾਈ, ਇਦਾਂ ਹੀ ਆਨਲਾਈਨ ਮੰਗਾ ਲਈਦੇ ਆ ਯਾਰ ਭਾਜੀ।
ਯਾਰ ਆਹ ਤਾਂ ਤੇਰੇ ਕੋਲ ਆਪਾਂ ਅਸੀਂ ਬਰਾਮਦ ਕੀਤੇ,
ਹਾਂਜੀ ਭਾਈ, ਆਹੀ ਹੈ ਯਾਰ ਪੀਸ ਯਾਰ ਤੁਸੀਂ।
ਅਸੀਂ ਲੈ ਕੇ ਨਹੀਂ ਚੱਲੇ, ਠੀਕ ਹੈ?
ਹਾਂਜੀ।
ਤੇਰਾ ਸਮਾਨ ਤੇਰੇ ਕੋਲ ਹੀ ਆ, ਠੀਕ ਹੈ?
ਹਾਂਜੀ।
ਆ ਸਾਰੇ ਚਾਈਨਾ, ਠੀਕ ਹੈ, ਜਿਹਦੇ ਨਾਲ ਨਿਆਣੇ ਮਰਦੇ ਆ। ਹੁਣ ਥੋੜੇ ਦਿਨ ਪਹਿਲਾਂ ਇੱਕ ਕੁੜੀ ਦਾ ਸਾਰਾ ਹਿੱਸਾ ਵੱਢ ਹੋ ਗਿਆ, ਦੇਖਿਆ?
ਭਾਈ, ਇੱਕ ਮਿੰਟ ਗੱਲ ਤਾਂ ਸੁਣੋ, ਤੁਸੀਂ ਗੱਲ ਸੁਣ ਸਕਦੇ ਆ।
ਹਾਂਜੀ ਹਾਂਜੀ, ਸੁਣਦੇ ਪਏ।
ਇੱਕ ਮਿੰਟ, ਸਾਡਾ ਤਾਂ ਕੰਮ ਹੀ ਛੋਟਾ ਆ। ਦੇਖੋ, ਇੰਨੀ ਤੁਹਾਡੇ ਕੋਲ ਵੇਚਦਾ ਨਾ, ਠੀਕ ਆ ਜੇ।
ਆ ਹੁਣ ਨਿੱਕਾ ਜਿਹਾ ਮੁੰਡਾ ਆਇਆ ਸੀ, ਇਹਨੇ ਚਾਈਨਾ ਡੋਰ ਮੰਗੀ, ਧਾਗੇ ਵਾਲੀ ਕੋਈ ਮੰਗਦਾ ਨਹੀਂ।
ਹਾਂ ਜੀ, ਇੱਕ ਮਿੰਟ, ਪਹਿਲਾਂ ਮੈਂ ਤਾਂ ਮੰਗੀ, ਮੇਰੇ ਤੋਂ ਨਹੀਂ ਸੀਗੀ, ਮੈਂ ਦਿੱਤੀ।
ਹੂੰ ਹੂੰ
ਨਹੀਂ ਸੀਗੀ, ਦਿੱਤੀ ਹੈ ਨਾ, ਉਹ ਪੈਸੇ ਲੈ ਕੇ ਚੱਲ ਗਿਆ ਹਨਾ।
ਬਿਲਕੁਲ ਬਿਲਕੁਲ।
ਤੇ ਜਦੋਂ ਮੇਰੇ ਕੋਲ ਇੰਨੀ ਹੈ ਹੀ ਨਹੀਂ ਮੇਰੇ ਕੋਲ।
ਉਹ ਇੰਨੀ ਹੈ ਨਹੀਂ ਜੀ, ਉਹ ਇਹਦੇ ਵਿੱਚ ਕੀ ਕੀ ਨਾਲ ਲੈਂਦਾ ਸੀ ਉਹਦਾ? ਗੋਲਡ, ਮੋਨੋ ਗੋਲਡ, ਠੀਕ ਹੈ।
ਹਾਂ, ਆਹ ਭਾਈ ਦਾ ਗੋਲਡ।
ਤੁਹਾਡੇ ਯਾਰ ਉਹ ਬੱਚਾ ਇਹੀ ਮੰਗਦਾ ਸੀ ਤੇਰੇ ਕੋਲ।
ਨਹੀਂ ਨਹੀਂ, ਉਹ ਫਾਈਟਰ ਮੰਗਦਾ ਸੀ ਭਾਈ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।